ਤਾਂ ਤੁਹਾਨੂੰ ਬਿਮਾਰ ਦਿਖ ਰਹੇ, ਤੁਸੀਂ ਇਲਾਜ ਕਰਾਉਣ ਲਈ
ਬ੍ਰਦਰ, ਇਨਸਾਨ ਕਿਉਂ ਨਹੀਂ ਬਚ ਰਹੇ? ਇਨਸਾਨ ਕਿਉਂ ਨਹੀਂ ਬਚ ਰਹੇ? ਕਿੰਨੇ ਕੇ ਇਨਸਾਨ ਨਹੀਂ ਬਚ ਰਹੇ?
ਚੈਲੰਜ ਦੇ ਦਿਓ, ਤੁਸੀਂ ਦੋ ਦਿਨ ਇੱਥੇ ਬੈਠ ਜਾਓ, ਤੁਹਾਨੂੰ ਕੋਈ ਪਾਣੀ ਨਹੀਂ ਦੇਗਾ, ਕੋਈ ਖਾਣਾ ਨਹੀਂ ਦੇਗਾ। ਤੁਸੀਂ ਦੋ ਦਿਨ ਆਪਣਾ ਹਾਲ ਸਾਨੂੰ ਦੋ ਦਿਨ ਬਾਅਦ ਦੱਸ ਦਿਓ, ਤੁਹਾਡੀ ਕੀ ਤੁਹਾਡੀ ਕੀ ਸਿਚੁਏਸ਼ਨ ਹੈ।
ਰੱਖੋ, ਉਹਨਾਂ ਇੱਕ ਜਗ੍ਹਾ ਬਣਾਓ, ਰੱਖੋ। ਹੁਣ ਆਸ-ਪਾਸ ਦੋ ਬੱਚਿਆਂ ਨੂੰ ਪਿੱਛੇ ਕੱਟਦਾ ਮੇਰਾ EMPLOYEE, ਪੂਰੀ ਲੱਤ ਵੱਢਦੀ ਪਿੱਛੋਂ ਇਹਦੀ। ਠੀਕ ਹੈ ਜੀ, ਉਹਨੂੰ ਕਿਹਨੇ ਟੇਕ ਕੇਅਰ ਕਰਨਾ? ਉਹਦਾ ਮੈਂ ਹੀ ਕਰਨਾ ਖਰਚਾ।
ਇੰਨੀ ਜ਼ਿਆਦਾ ਗਰਮੀ ਹੈ ਨਾ, ਇੰਨੀ ਗਰਮੀ 'ਚ ਮੈਂ ਉਹ ਇਨਸਾਨਾਂ ਨੂੰ ਕਹਿਣਾ ਚਾਹੂੰਗੀ ਜਿਹੜੇ ਬੋਲਦੇ ਨੇ ਡੌਗ ਬਾਈਟ ਕਰਦੇ ਆ, ਉਹਨਾਂ ਨੂੰ ਇੱਕ ਦਿਨ, ਸਿਰਫ ਇੱਕ ਦਿਨ ਭੁੱਖੇ ਪਿਆਸੇ ਇੱਕ ਦਿਨ ਰੋਡ ਤੇ ਨਿਕਾਲ ਕੇ ਆਪਣੀ ਵੀਡੀਓ ਬਣਾ ਕੇ ਭੇਜ ਦੇਣ ਕਿ ਅਸੀਂ ਅੱਜ ਕੁਛ ਨਹੀਂ ਖਾਇਆ, ਕੁਛ ਨਹੀਂ ਪੀਤਾ।
ਗਰਮੀ ਇੰਨੀ ਪੈ ਰਹੀ ਹੈ, ਟੈਂਪਰੇਚਰ ਇੰਨਾ ਹੈ, ਕੋਈ ਅ, ਆਪਾਂ ਨੂੰ ਅਗਰ ਆਪ ਮੈਨੂੰ ਗੁੱਸਾ ਆ ਸਕਦਾ ਤਾਂ ਉਹ ਤਾਂ ਫਿਰ ਐਨੀਮਲ ਹੈ ਵਿਚਾਰਾ, ਵੱਢ ਲੇਗਾ। ਇਹ ਕਹਿੰਦਾ ਮੈਨੂੰ ਵੱਢਿਆ ਹਨਾ, ਇੱਕ ਬੰਦਾ ਆ ਕੇ ਕਹਿ ਰਿਹਾ, ਚਲੋ ਮੈਂ ਨਹੀਂ ਵੈਕਸੀਨੇਸ਼ਨ ਲਗਾਉਂਦਾ, ਫਿਰ ਵੱਢੇਗਾ, ਫਿਰ ਤਾਂ ਤੈਨੂੰ ਜ਼ਿਆਦਾ ਖਤਰਾ ਹੈ। ਪਰ ਬੰਦੇ ਦੀ ਸਮਝ ਹੀ ਨਹੀਂ ਕੰਮ ਕਰ ਰਹੀ। ਤੁਸੀਂ ਇੱਥੋਂ ਅ, ਸੋਚ ਸਕਦੇ ਹੋ ਬੰਦੇ ਦੀ ਮਾਨਸਿਕ ਬੁੱਧੀ ਕਿੱਦਾਂ ਦੀ ਹੈ। ਫਸਟ ਡੇ ਅਸੀਂ ਸਟਾਰਟ ਕਰ ਰਹੇ ਹਾਂ, ਆ South City ਵਾਲੇ ਏਰੀਏ ਦੇ ਵਿੱਚ ਸਟਾਰਟ ਕੀਤਾ। ਜਿੰਨੇ ਡੋਗ ਨੇ ਅੱਜ ਇੱਧਰ ਕਵਰ ਕਰਾਂਗੇ, ਨੈਕਸਟ ਸੰਡੇ ਕੋਈ ਹੋਰ ਏਰੀਆ ਕਵਰ ਕਰਾਂਗੇ। ਹੌਲੀ ਹੌਲੀ ਵਨ ਬਾਈ ਵਨ ਅਸੀਂ ਪੂਰਾ Ludhiana ਕਵਰ ਕਰਨਾ ਹੈ।
ਇਹ ਬਹੁਤ ਵੱਡਾ ਚੈਲੰਜ ਵਾਲੀ ਗੱਲ ਹੈ ਤੇ ਅ, ਆਪਾਂ ਬਹੁਤ ਅ, ਸਹੀ ਤਰੀਕੇ ਨਾਲ ਵੈਕਸੀਨੇਸ਼ਨ ਕਰਨੇ ਆ ਤੇ ਬਹੁਤ ਆਪਾਂ ਅ, ਜਿੱਦਾਂ ਗਲਵਸ ਪਾਉਂਦੇ ਆ, ਹਾਈਜੀਨ ਪੂਰੀ ਯੂਜ਼ ਕਰ ਰਹੇ ਆ ਵੈਕਸੀਨੇਸ਼ਨ ਕਰਦੇ ਵਕਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਅੱਜ ਹੈਲਪ ਫੋਰ ਐਨੀਮਲ ਤੇ ਬੇਜ਼ੁਬਾਨ ਜਿਹੜੀ ਐਨਜੀਓ ਹੈ, ਉਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਦੇ ਵਿੱਚ ਇੱਕ ਵੈਕਸੀਨੇਸ਼ਨ ਡਰਾਈਵ ਚਲਾਈ ਜਾ ਰਹੀ ਹੈ ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ South City ਐਫ ਬਲਾਕ ਦੀਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਐਨਜੀਓਜ਼ ਦੇ ਮੈਂਬਰ ਨੇ ਤੇ ਡਾਕਟਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮਨੀ ਜੀ, ਹੱਥਾਂ ਦੇ ਵਿੱਚ ਇੰਜੈਕਸ਼ਨਸ ਫੜੇ ਹੋਏ ਨੇ, ਅੱਜ ਵੈਕਸੀਨੇਸ਼ਨ ਡਰਾਈਵ ਚਲਾ ਰਹੇ ਹੋ, ਇਹ ਵੈਕਸੀਨੇਸ਼ਨ ਕਿਸ ਕੰਮ ਆਉਂਦੀਆਂ ਨੇ?
ਇਹ ਨਾ ਐਂਟੀ ਰੇਬੀਜ਼ ਵੈਕਸੀਨੇਸ਼ਨ ਅਸੀਂ ਮਤਲਬ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਅਸੀਂ ਕੈਂਪ ਲਾਇਆ ਸੀਗਾ। ਇਸ ਸਾਲ ਅਸੀਂ ਸੋਚਿਆ ਵੀ ਅ, ਜਿਹੜੇ ਸਟ੍ਰੇ Dogs ਨੂੰ ਜ਼ਿਆਦਾ ਰਿਕੁਆਇਰਮੈਂਟ ਹੈ ਐਂਟੀ ਰੇਬੀਜ਼ ਵੈਕਸੀਨੇਸ਼ਨਸ ਦੀ, ਕਿਉਂਕਿ ਮੁਹੱਲਿਆਂ ਦੇ ਵਿੱਚ ਸਾਨੂੰ ਵੀ ਤੁਹਾਨੂੰ ਵੀ ਸੁਣਨ ਚ ਮਿਲਦਾ, ਅੱਜ ਕੱਲ੍ਹ ਲੋਕੀ ਕਈ ਸ਼ਿਕਾਇਤਾਂ ਕਰਦੇ ਨੇ ਵੀ ਕੁੱਤੇ ਜੇ ਕੋਈ ਬਾਈਟ ਕਰਦਾ ਜਾਂ ਕੁਛ ਹੈ ਨਾ। ਉਹਦੇ ਰਿਗਾਰਡਿੰਗ ਇਹ ਹੈ, ਜੇ ਆਪਣਾ ਪੂਰੇ ਲੁਧਿਆਣੇ ਦੇ ਵਿੱਚ ਵੈਕਸੀਨੇਸ਼ਨ ਲੱਗੀ ਹੋਊਗੀ ਹਰੇਕ ਡੋਗ ਨੂੰ, ਉਹਦੇ 'ਚ ਕਿਸੇ ਦੀ ਜਾਨ ਨੂੰ ਖਤਰਾ ਨਹੀਂ ਹੋਏਗਾ। ਜੇ ਮੰਨ ਲਓ ਕੋਈ ਡੋਗ ਵੱਢ ਵੀ ਲੈਂਦਾ ਇਨ ਚਾਂਸ, ਵੈਸੇ ਤਾਂ ਵਿਚਾਰੇ ਭੋਲੇ ਭਾਲੇ ਨੇ, ਬਿਨਾਂ ਕੋਈ ਰੀਜ਼ਨ ਤੋਂ ਵੱਢਦੇ ਨਹੀਂ, ਕੋਈ ਪਰੇਸ਼ਾਨ ਹੁੰਦਾ, ਡਿਪਰੈਸ਼ਨ 'ਚ ਹੁੰਦਾ, ਕੋਈ ਹੋਰ ਉਹਨੂੰ ਪ੍ਰੋਬਲਮ ਹੁੰਦੀ, ਭੁੱਖਾ ਹੁੰਦਾ ਹੈ ਨਾ, ਤਾਂ ਕਰਕੇ ਕੋਈ ਇਹੋ ਜਿਹੀ ਐਕਟੀਵਿਟੀ ਕਰਦੇ ਨੇ। ਜੇ ਬਾਈ ਚਾਂਸ ਕੋਈ ਵੱਢ ਵੀ ਲੈਂਦਾ, ਉਹ ਜਦੋਂ ਉਹਨੂੰ ਵੈਕਸੀਨੇਸ਼ਨ ਦਾ ਟੀਕਾ ਲੱਗਾ ਹੋਏਗਾ ਰੇਬੀਜ਼ ਦਾ, ਉਹਦੇ 'ਚ ਫਿਰ ਕੱਲ੍ਹ ਨੂੰ ਮਤਲਬ ਚਾਂਸਿਸ ਘੱਟ ਹੁੰਦੇ ਨੇ, ਕੱਲ੍ਹ ਨੂੰ ਰੇਬੀਜ਼ ਦਾ ਖਤਰਾ ਨਹੀਂ ਹੁੰਦਾ ਹੈ ਨਾ। ਜੇ ਕੋਈ ਹਿਊਮਨ ਨੂੰ ਵੱਢ ਲੈਂਦਾ, ਉਹਦਾ ਵੀ ਚਲੋ ਬਚਾਅ ਰਹਿੰਦਾ। ਇਸ ਕਰਕੇ ਅਸੀਂ ਨਾ ਅੱਜ ਫਸਟ ਡੇ ਅਸੀਂ ਸਟਾਰਟ ਕਰ ਰਹੇ ਹਾਂ, ਆ South City ਵਾਲੇ ਏਰੀਏ ਦੇ ਵਿੱਚ ਸਟਾਰਟ ਕੀਤਾ। ਜਿੰਨੇ ਡੋਗ ਨੇ ਅੱਜ ਇੱਧਰ ਕਵਰ ਕਰਾਂਗੇ, ਨੈਕਸਟ ਸੰਡੇ ਕੋਈ ਹੋਰ ਏਰੀਆ ਕਵਰ ਕਰਾਂਗੇ। ਹੌਲੀ ਹੌਲੀ ਵਨ ਬਾਈ ਵਨ ਅਸੀਂ ਪੂਰਾ Ludhiana ਕਵਰ ਕਰਨਾ ਹੈ ਤੇ ਡਾਕਟਰ ਸਾਹਿਬ ਵੀ ਨਾਲ ਨੇ, ਤੁਹਾਨੂੰ ਦੱਸ ਸਕਦੇ ਨੇ।
ਅ, ਸਿਰਫ ਜਿਹੜੇ ਵੱਡੇ ਡਾਕਟਰ Dogs ਨੇ ਤੇ ਜਿਹੜੇ ਬੱਚੇ ਨੇ, ਛੋਟੇ ਘੱਟ ਉਮਰ ਦੇ ਜਿਹੜੇ Dogs ਨੇ, ਉਹ ਸਿਰਫ ਇੱਕ ਵੈਕਸੀਨੇਸ਼ਨ ਹੀ ਲਾਈ ਜਾ ਰਹੀ ਹੈ ਜਾਂ ਡੋਜ਼ਿਸ ਦਾ ਵੀ ਕੁਝ ਹੈ, ਅ, ਕਿ- ਅ, ਕਿੱਦਾਂ ਹੈ?
ਵੇਖੋ ਜੀ, ਜਿਹੜੀ ਆਪਾਂ ਡੋਜ਼ ਲਾਉਂਦੇ ਹਾਂ, ਇੱਕ ਐਮ ਐਲ ਡੋਜ਼ ਲੱਗਦੀ ਹੈ ਸਬ ਕੱਟ, ਅਤੇ ਇਹ ਤਿੰਨ ਮਹੀਨੇ ਦੀ ਉਮਰ ਵਿੱਚ ਲੱਗਣੀ ਚਾਹੀਦੀ ਹੈ ਛੋਟੇ ਪੱਪੀ ਦੇ, ਅਤੇ ਹਰ ਇੱਕ ਸਾਲ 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 ਬਾਅਦ ਇਹਦਾ ਬੂਸਟਰ ਲੱਗਦਾ ਹੈ ਜੀ।
ਜੀ, ਓਕੇ।
ਹਾਂਜੀ।
ਤੇ ਅ, ਜਿਹੜੇ ਐਂਟੀ ਰੇਬੀਜ਼ ਵੈਕਸੀਨੇਟ ਕਰ ਰਹੇ ਹੋ Dogs ਨੂੰ, ਤੇ ਦੂਜੇ ਪਾਸੇ ਅੱਜ ਕੱਲ੍ਹ ਗੱਲ ਕਰਾਂ ਅ, ਬਾਕੀ ਵੈਕਸੀਨੇਟ ਵੈਕਸੀਨੇਸ਼ਨ ਲਾਉਣ ਵੇਲੇ ਹੁਣ ਸਟ੍ਰੇ Dogs, ਜਿੱਦਾਂ ਕਿ ਹੁਣ ਆਮ ਘਰਾਂ ਦੇ ਵਿੱਚ ਜਿਹੜੇ ਪੈਟ Dogs ਨੇ ਉਹ ਹਿਊਮਨ ਫਰੈਂਡਲੀ ਹੁੰਦੇ ਨੇ, ਤੇ ਦੂਜੇ ਪਾਸੇ ਜੇ ਗੱਲ ਕਰੀਏ ਸਟ੍ਰੇ Dogs ਦੀ, ਤੇ ਹੁਣ ਇਹਨਾਂ ਨੂੰ ਫੜਨਾ, ਵੈਕਸੀਨੇਟ ਕਰਨਾ ਕਿੰਨਾ ਕੁ ਮੁਸ਼ਕਿਲ ਹੋ ਰਿਹਾ ਵਾ?
ਹਾਂਜੀ ਜੀ, ਹਾਂਜੀ, ਸਾਡੇ ਲਈ ਇਹ ਬਹੁਤ ਵੱਡਾ ਚੈਲੰਜ ਵਾਲੀ ਗੱਲ ਹੈ ਅਤੇ ਆਪਾਂ ਬਹੁਤ ਸਹੀ ਤਰੀਕੇ ਨਾਲ ਵੈਕਸੀਨੇਸ਼ਨ ਕਰਨੇ ਆ ਅਤੇ ਬਹੁਤ ਆਪਾਂ ਜਿੱਦਾਂ ਗਲਵਸ ਪਾਉਂਦੇ ਹਾਂ, ਹਾਈਜੀਨ ਪੂਰੀ ਯੂਸ ਕਰ ਰਹੇ ਹਾਂ ਵੈਕਸੀਨੇਸ਼ਨ ਕਰਦੇ ਵਕਤ, ਅਤੇ ਆਪਾਂ ਬਾਇਓ ਹਜ਼ਾਰਡ ਦਾ ਵੀ ਧਿਆਨ ਰੱਖਣੇ ਆ, ਸਰਿੰਜਿਸ ਵਗੈਰਾ ਆਪਾਂ ਡਿਸਪੋਜ਼ ਕਰੀਏ ਚੰਗੀ ਤਰੀਕੇ ਨਾਲ। ਹਾਂਜੀ।
ਤੇ ਅੱਜ ਕਿੰਨੇ ਕੁ ਅ, ਆਪਣਾ ਬਣਾਇਆ ਹੋਇਆ ਅ, ਇੱਕ ਹਾਂ ਵਿਜ਼ਨ ਕਿੰਨਾ ਕੁ ਹੈ? ਕਿਉਂਕਿ ਅ, ਇੱਕ ਅੱਜ ਐਫ ਬਲਾਕ ਦੇ ਵਿੱਚ ਆਪਾਂ ਖੜੇ ਹਾਂ South City, ਤੇ ਕਿੰਨੇ ਕੁ ਇੱਥੇ Dogs ਨੇ ਸਟੇ?
ਅ, ਇੱਥੇ ਐਕਚੁਅਲੀ ਕਾਫੀ Dogs ਨੇ, ਪੂਰੇ Ludhiana 'ਚ Dogs ਦੀ ਸਟਰੈਂਥ ਕਾਫੀ ਜ਼ਿਆਦਾ ਹੈ ਤੇ ਅ, ਆਪਾਂ ਦੇਖੀ ਦੇਖ ਰਹੇ ਹਾਂ ਕਿ ਜਿਹੜੇ Dogs ਨੇ ਅ, ਉਹਨਾਂ ਨੂੰ ਲੋਕੀ ਨਾ ਬਹੁਤ ਜ਼ਿਆਦਾ ਦੁਤਕਾਰ ਰਹੇ ਨੇ। ਲੋਕੀ ਇਹ ਸਮਝਦੇ ਆ ਪਤਾ ਨਹੀਂ Dogs ਤੋਂ ਕਿਹੜੀ ਬਿਮਾਰੀ ਹੋ ਜਾਏਗੀ, ਲੋਕੀ ਸਮਝਦੇ ਨੇ ਕਿ Dogs ਉਹਨਾਂ ਨੂੰ ਕੱਟਣਗੇ, ਪਤਾ ਨਹੀਂ ਕੀ ਹੋ ਜਾਏਗਾ, ਬਟ ਐਕਚੁਅਲੀ ਇੱਦਾਂ ਦੀ ਗੱਲ ਨਹੀਂ ਹੈ। ਜਿਹੜੇ Dogs ਨੇ ਉਹ ਬਹੁਤ ਇੱਕ ਫਰੈਂਡਲੀ ਜਾਨਵਰ ਹੈ ਤੇ Dogs ਨਾ ਹੀ ਕਿਤੇ ਕਿਸੇ ਨੂੰ ਕੱਟਦਾ ਹੈ। ਹਾਂ, ਜੇ ਦੇਖੋ ਅ, ਜਿਹੜੀ ਸਭ ਤੋਂ ਵੱਡੀ ਮੈਂ ਡਰਾਬੈਕ ਦੇਖਦਾ, ਅ, ਜਿਹੜੇ ਰੋਡਸ ਉੱਤੇ ਲੋਕੀ ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਆ, ਉਹਦੇ ਨਾਲ ਕੀ ਹੁੰਦਾ ਕਿ Dogs ਨੂੰ ਖਤਰਾ ਪੈ ਜਾਂਦਾ ਆਪਣੀ ਜਾਨ ਦਾ। ਤਾਂ ਕਈ ਵਾਰ Dogs ਭੱਜਦੇ ਨੇ ਤੇ ਕਈ ਵਾਰ Dogs ਭੱਜਦੇ ਨੇ ਤੇ Dogs ਨੂੰ ਲੱਗਦਾ ਜੇ ਬੰਦੇ ਸਾਡੇ ਕੋਲ ਆਉਣਗੇ ਸਾਨੂੰ ਮਾਰਨਗੇ। ਤੇ ਅ, ਮੈਨੂੰ ਇਹ ਲੱਗਦਾ ਕਿ ਜਿਹੜੇ Dogs ਨੇ ਆਪਾਂ ਉਹਦੇ ਕੋਲ ਜਾਈਏ, ਉਹਨਾਂ ਨੂੰ ਡੇਲੀ ਫੀਡ ਕਰੀਏ ਤੇ Dogs ਤੁਹਾਡੇ ਪੂਰੇ ਏਰੀਆ ਦੀ, ਤੁਹਾਡੇ ਪੂਰੇ ਘਰ ਦੀ ਬਹੁਤ ਜ਼ਿਆਦਾ ਰਖਵਾਲੀ ਕਰਨਗੇ। ਤੇ ਅ, ਜਦ ਮੈਂ ਜਦਾਂ ਬੇਜ਼ੁਬਾਨ ਟੀਮ ਵੱਲੋਂ ਮੈਂ ਬੇਜ਼ੁਬਾਨ ਗਾਣਾ ਬਣਾਇਆ ਸੀਗਾ, ਮੈਂ ਇੱਕ ਵਿਜ਼ਨ ਲੈ ਕੇ ਚੱਲਿਆ ਸੀਗਾ ਕਿ ਅ, ਲੋਕਾਂ ਨੂੰ ਅ, ਜਿਹੜਾ ਜਾਨਵਰ ਆ ਉਹਨਾਂ ਦੇ ਪ੍ਰਤੀ ਕਾਫੀ ਜ਼ਿਆਦਾ ਪਿਆਰ ਪ੍ਰਮੋਟ ਕਰਨਾ ਹੈ ਤੇ ਮੈਂ ਆਲ ਓਵਰ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਨੂੰ ਵੈਜੀਟੇਰੀਅਨਸ ਟਰਨ ਕੀਤਾ ਹੈ ਤੇ ਹੁਣ ਉਸੇ ਵਿਜ਼ਨ ਨੂੰ ਅੱਗੇ ਲੈ ਲੈ ਕੇ ਤੇ ਅ, ਮੈਂ ਆਪਣੀ ਬੇਜ਼ੁਬਾਨ ਟੀਮ ਵੱਲੋਂ ਇੱਕ ਇਨੀਸ਼ੀਏਟਿਵ ਲਿੱਤਾ ਹੈ Dogs ਨੂੰ ਵੈਕਸੀਨੇਟ ਕਰਨ ਦਾ। ਹੋਪ ਕਰਦਾ ਕਿ ਜਾਨਵਰਾਂ ਵਾਸਤੇ ਹੋਰ ਆਪਾਂ ਕਾਫੀ ਕੁਝ ਕਰ ਸਕੀਏ।
ਤੇ ਅ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਨਾਲ, ਇਹ ਮੇਰਾ ਹੀ ਨਾਲ EMPLOYEE ਹੈ, ਸਟ੍ਰੇ Dogs ਤੁਸੀਂ ਕਹਿੰਦੇ ਹੋ ਰੱਖਣੇ ਚਾਹੀਦੇ, ਓਕੇ ਗੁੱਡ ਹੈ, ਠੀਕ ਹੈ ਚੀਜ਼।
ਜੀ।
ਆਪ ਮੇਰੇ ਕੋਲ ਵੀ ਕੁੱਤਾ ਹੈ, ਰੱਖੋ ਉਹਨਾਂ ਨੂੰ, ਇੱਕ ਜਗ੍ਹਾ ਬਣਾਓ, ਰੱਖੋ। ਹੁਣ ਆਸ-ਪਾਸ ਦੋ ਬੱਚਿਆਂ ਨੂੰ ਪਿੱਛੇ ਕੱਟਦਾ, ਮੇਰਾ EMPLOYEE ਪੂਰੀ ਲੱਤ ਵੱਢਤੀ ਪਿੱਛੋਂ ਇਹਦੀ, ਠੀਕ ਹੈ ਜੀ। ਉਹਨੂੰ ਕਿਹਨੇ ਟੇਕ ਕੇਅਰ ਕਰਨਾ? ਉਹਦਾ ਮੈਂ ਹੀ ਕਰਨਾ ਖਰਚਾ ਖੁਰਚਾ।
ਮਨੀ
ਹੁਣ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਜਾਂ ਕੁਛ ਹੈਗਾ ਇਸ਼ੂ, ਉਹ ਕਿੱਦਾਂ ਕਰਨਾ ਆਪਾਂ? ਹੁਣ Dogs ਨੂੰ ਤਾਂ ਸਮਝ ਨਹੀਂ ਹੈਗੀ।
ਹਾਂਜੀ।
ਉਹਨੂੰ ਥੋੜੀ ਪਤਾ ਪਾਣੀ ਪਾਣ ਆਇਆ, ਕੁਝ ਕਰਨ ਆਇਆ।
ਮੈਂ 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 ਇਹਨਾਂ ਦੀ ਗੱਲ ਦਾ ਜਵਾਬ ਦੇਣਾ ਜੀ।
ਨਹੀਂ, ਤੁਸੀਂ ਦੱਸੋ। ਹਾਂਜੀ ਹਾਂਜੀ, ਦੱਸੋ ਜੀ।
ਇਸੇ ਕਰਕੇ ਹੀ ਅਸੀਂ ਵੈਕਸੀਨੇਸ਼ਨ ਸਟਾਰਟ ਕੀਤੀ ਹੈ।
ਨਹੀਂ, ਵੈਕਸੀਨੇਸ਼ਨ Okay ਜੀ।
ਇੱਕ ਮਿੰਟ, ਇੱਕ minute, let me complete, let me complete. ਇਹ ਇਹਨਾਂ ਦੀ ਪ੍ਰੋਬਲਮ ਹੈ, ਕਹਿੰਦੇ ਸਾਨੂੰ ਵੱਢਿਆ, ਮੇਬੀ, ਮੈਨੂੰ ਨਹੀਂ ਪਤਾ ਵੱਢਿਆ ਨਹੀਂ ਵੱਢਿਆ, ਹਨਾ?
ਨਹੀਂ ਨਹੀਂ, ਤੂੰ ਦਿਖਾ ਦੇ ਰਿਪੋਰਟ, ਮੈਂ ਨਾਲ ਲੈ ਕੇ ਆਇਆ।
ਮੇਬੀ ਮੇਬੀ ਵੱਢਿਆ ਹੋਏਗਾ, ਮੈਂ ਕਹਿੰਦਾ ਚਲੋ ਹੋ ਸਕਦਾ। ਮੈਂ ਇਸ ਚੀਜ਼ ਦਾ ਪਹਿਲਾਂ ਕਹਿ ਚੁੱਕਾ, ਕਈ ਵਾਰ ਕੀ ਹੁੰਦਾ, ਤਰਤਾਲੀ ਡਿਗਰੀ ਟੈਂਪਰੇਚਰ ਹੈ, ਠੀਕ ਹੈ, ਅਸੀਂ ਏਸੀਆਂ 'ਚ ਸੋ ਰਹੇ ਹਾਂ ਘਰੇ ਆਪਣੇ ਆਰਾਮ ਨਾਲ ਕੰਫਰਟ ਦੇ ਵਿੱਚ, ਹਨਾ? ਉਹ ਵਿਚਾਰਾ ਪਤਾ ਨਹੀਂ ਕਿੱਡੀ ਗਰਮੀ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਪਤਾ ਨਹੀਂ ਪਾਣੀ ਮਿਲਿਆ ਕਿ ਨਹੀਂ।
ਤੁਸੀਂ ਇੰਨੀ ਐਫਰਟ ਪਾ ਰਹੇ ਹੋ।
ਇੱਕ ਮਿੰਟ ਵੀਰੇ, ਮੈਂ ਕੰਪਲੀਟ ਤਾਂ ਕਰ ਲਾਂ।
ਨਹੀਂ ਨਹੀਂ, ਕੰਪਲੀਟ ਦੀ ਗੱਲ ਨਹੀਂ ਹੈ।
ਜੋ
ਨਹੀਂ, ਕੰਪਲੀਟ ਬਦਲ ਕੰਪਲੀਟ
ਬ੍ਰਦਰ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡੀ ਗੱਲ
ਤੁਹਾਡੀ ਗੱਲ ਸੁਣੋ ਜੀ,
ਤੁਸੀਂ
ਸੁਣਾਂਗੇ, ਉਹਦਾ ਪੱਕਾ
ਵਰਜਨ
ਇੱਕ ਇੱਕ ਆਬਜੈਕਸ਼ਨ
ਕਰਨਾ।
ਉਹਨਾਂ ਨੂੰ ਵੀ ਵਜਨ ਰੱਖਣ ਦਿਓ ਪਲੀਜ਼ ਆਪਣਾ।
ਕੀਤਾ, ਤੁਹਾਡੀ ਸੁਣ ਲਈ, ਇੱਕ ਵਾਰੀ ਉਹਨਾਂ ਨੂੰ ਕੰਪਲੀਟ ਕਰਨ ਦਿਓ।
ਜਵਾਬ ਤਾਂ ਦੇਣ ਦੋ ਨਾ। ਹਾਂ, ਤੇ ਨਾ ਐਡੀ ਗਰਮੀ ਪੈ ਰਹੀ ਹੈ, ਤਰਤਾਲੀ ਡਿਗਰੀ ਤੋਂ ਉੱਤੇ ਟੈਂਪਰੇਚਰ, ਆਪਾਂ ਏਸੀਆਂ 'ਚ ਸੋ ਰਹੇ ਹਾਂ। ਪਤਾ ਨਹੀਂ ਉਹਨੂੰ ਵਿਚਾਰੇ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਮਿਲਿਆ ਕਿ ਨਹੀਂ, ਪਤਾ ਨਹੀਂ ਉਹ ਭੁੱਖ ਹੈ ਕੀ ਹੈ ਕੀ। ਮੈਨੂੰ ਦੋ ਦਿਨ ਖਾਣਾ ਨਾ ਮਿਲੇ, ਮੈਂ ਗਰਮੀ ਦੇ ਵਿੱਚ ਇੱਕ ਦਿਨ ਬਾਹਰ ਨਿਕਲਿਆ, ਬਿਆਲੀ ਡਿਗਰੀ ਟੈਂਪਰੇਚਰ, ਮੈਂ ਅੱਧੇ ਘੰਟੇ ਲੋਕਾਂ ਨਾਲ ਲੜਨਾ ਸ਼ੁਰੂ ਕਰਤਾ। ਮੈਨੂੰ ਉਹ ਬੜੇ ਪਿਆਰ ਨਾਲ ਗੱਲ ਕਰ ਰਿਹਾ ਵੀ ਮਣੀ ਜੀ ਤੁਸੀਂ ਇੱਦਾਂ, ਉਹ ਮੈਂ ਕਿਹਾ ਯਾਰ ਮੇਰਾ ਸਿਰ ਨਾ ਖਾ। ਉਹ ਕਹਿੰਦਾ ਮੈਂ ਮੰਨਿਆ ਤੁਸੀਂ ਬਾਹਰ, ਰੀਜ਼ਨ ਕੀ ਹੈ, ਗਰਮੀ ਇੰਨੀ ਪੈ ਰਹੀ ਹੈ, ਟੈਂਪਰੇਚਰ ਇੰਨਾ ਹੈ, ਕੋਈ ਆਪਾਂ ਨੂੰ ਅਗਰ ਆਪ ਮੈਨੂੰ ਗੁੱਸਾ ਆ ਸਕਦਾ ਤਾਂ ਉਹ ਫਿਰ ਐਨੀਮਲ ਹੈ ਵਿਚਾਰਾ।
ਗਰਮੀ ਹੈ, ਭੁੱਖੇ ਹੈ, ਕੋਈ ਪਿਆਰ ਨਹੀਂ ਕਰ ਰਿਹਾ, ਦੁਤਕਾਰ ਰਿਹਾ ਤੇ
ਸੁਣੋ ਮੇਰੀ ਗੱਲ, ਇਹ ਕਹਿੰਦੇ ਸ਼ੈਲਟਰ ਬਣਾ ਦਈਏ, ਇਹ ਡੋਗ ਨੂੰ ਤੁਸੀਂ ਪਰਲੀ ਗਲੀ 'ਚ ਲੈ ਜਾਓ। ਮੈਂ ਕਿਹਾ ਜੇ ਇਹ ਉਹਨੂੰ ਟੋਲਰੇਟ ਕਰ ਗਿਆ ਜਾਂ ਉਹ ਡੋਗ ਇਹਨੂੰ ਟੋਲਰੇਟ ਕਰ ਗਿਆ, ਤੁਸੀਂ ਜੋ ਕਹੋਗੇ ਮੈਂ ਕੀਤਾ। ਹੁਣ ਇਹ ਕਹਿੰਦੇ ਆ ਵੀ ਸ਼ੈਲਟਰ ਬਣਾ ਦਈਏ। ਹੁਣ ਸੁਪਰੀਮ ਕੋਰਟ ਨੇ ਇਸੇ ਕਰਕੇ ਏ ਬੀ ਸੀ ਪ੍ਰੋਗਰਾਮ ਚਲਾਇਆ, ਐਨੀਮਲ ਬਰਥ ਕੰਟਰੋਲ। ਇਹ ਡੋਗ ਦੂਸਰੀ ਟੈਰੀਟਰੀ ਦੇ ਵਿੱਚ ਨਹੀਂ ਜਾ ਸਕਦਾ, ਇਹ ਟੈਰੀਟੋਰੀਅਲ ਐਨੀਮਲ ਹੈ। ਇੱਕ ਡੋਗ ਦੂਸਰੀ ਗਲੀ ਦੇ ਡੋਗ ਨੂੰ ਨਹੀਂ ਜਰਦਾ। ਕਦੇ ਵੀ ਦੇਖ ਲਿਓ, ਤੁਸੀਂ ਆਪਣੇ ਘਰ 'ਚ ਪੈਟ ਪਾਲਿਆ, ਦੂਸਰਾ ਡੋਗ ਲਿਆਓਗੇ ਨਾ, ਉਹ ਲੜੇਗਾ। ਤੇ ਤੁਸੀਂ ਇਕੱਠੇ ਕਿੱਦਾਂ ਰੱਖ ਲੋਗੇ ਇਹਨੂੰ, ਹੈ ਕਿ ਨਹੀਂ? ਇਹ ਚੀਜ਼ ਫੈਕਟ ਹੈ।
ਹੁਣ ਸਵਾਲ ਦਾ ਜਵਾਬ ਮਿਲਿਆ ਤੁਹਾਨੂੰ?
ਹੁਣ ਇਹ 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 ਫੈਕਟ ਹੈ।
ਨਹੀਂ ਨਹੀਂ, ਮੈਂ ਹੋਰ ਜਵਾਬ ਦੇ ਦਿੰਦਾ ਕੋਈ
ਹੁਣ ਆ ਇਸ ਏਰੀਏ ਦੇ ਵਿੱਚ ਸੱਤ ਡੋਗ ਨੇ, ਜਦੋਂ ਦੂਸਰੇ ਏਰੀਏ ਦੇ ਸੱਤ ਡੋਗਸ ਨਾਲ ਕੰਟੈਕਟ ਕਰਨਗੇ, ਲੜਨਗੇ, ਇਹਨਾਂ ਨੂੰ ਕੰਟਰੋਲ ਕਰਨਾ ਮੁਸ਼ਕਿਲ ਹੋ ਜਾਏਗਾ। ਇਹ ਸਿਚੁਏਸ਼ਨ ਹੈ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਸਾਰਾ, ਜਦੋਂ ਸਾਰੀ ਚੀਜ਼ ਉਹਨਾਂ ਨੇ ਆਬਜ਼ਰਵ ਕੀਤੀ, ਸਾਰਾ ਕੁਝ ਸਮਝਿਆ, ਫਿਰ ਸੁਪਰੀਮ ਕੋਰਟ ਨੇ ਇਹ ਉਦੋਂ ਕੀਤਾ ਸੀਗਾ ਰੂਲ ਪਾਸ ਵੀ ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਵੇ। ਜਿੰਨੇ ਵੱਡੇ ਸ਼ਹਿਰ ਨੇ, Ludhiana, ਜਲੰਧਰ, ਅੰਮ੍ਰਿਤਸਰ, ਪੰਜਾਬ ਦੇ ਖਾਸ ਕਰ ਫਿਰੋਜ਼ਪੁਰ, ਇਹਨਾਂ ਦੇ ਵਿੱਚ ਵੈਕਸੀਨੇਸ਼ਨ ਪ੍ਰੋਗਰਾਮ ਚੱਲ ਰਿਹਾ ਤੇ ਕੀ ਨਾਮ ਹੈ, ਸਟਰਲਾਈਜੇਸ਼ਨ ਪ੍ਰੋਗਰਾਮ ਚੱਲ ਰਿਹਾ। ਇਹਨਾਂ ਦੀ ਨਸਬੰਦੀ ਇੱਕੋ ਇੱਕ ਹੱਲ ਕੱਢਿਆ ਕੋਰਟ ਨੇ ਵੀ ਇਹਨਾਂ ਦੀ ਨਸਬੰਦੀ ਹੋ ਜਾਏਗੀ, ਹੌਲੀ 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 ਕਰਕੇ ਜੇ ਇਹਨਾਂ ਦੀ ਅੱਗੋਂ ਜਨਰੇਸ਼ਨ ਨਹੀਂ ਵਧੇਗੀ, ਆਟੋਮੈਟਿਕਲੀ ਖਤਮ ਹੋ ਜਾਣਗੇ, ਠੀਕ ਹੈ, ਪੈਟ Dogs ਰਹਿ ਜਾਣਗੇ। ਜੋ ਉਹਨਾਂ ਨੇ ਸੋਲੂਸ਼ਨ ਕੱਢਿਆ, ਹੌਲੀ ਹੌਲੀ ਇਹਨਾਂ ਕਸਬਿਆਂ 'ਚ, ਪਿੰਡਾਂ 'ਚ ਵੀ ਸ਼ੁਰੂ ਹੋ ਰਿਹਾ। ਹੁਣ ਮੈਂ ਦੇਖਿਆ ਸੌ ਸੌ ਡੋਗ ਨੂੰ ਕਵਰ ਕਰਦੇ ਆ, ਠੀਕ ਹੈ। ਇਹ ਟੈਰੀਟੋਰੀਅਲ ਐਨੀਮਲ ਹੈ, ਇਹਨੂੰ ਇਕੱਠਾ ਤੁਸੀਂ ਨਹੀਂ ਰੱਖ ਸਕਦੇ। ਲੋਕੀ ਕਹਿੰਦੇ ਆ ਸ਼ੈਲਟਰਾਂ 'ਚ ਰੱਖ ਲਓ, ਘਰੇ ਲੈ ਜਾਓ, ਉਹ ਚੀਜ਼ ਪੋਸੀਬਿਲਿਟੀ ਹੈ ਨਹੀਂ। ਜੇ ਹੋਏਗੀ ਅਸੀਂ ਲੈ ਜਾਂਦੇ ਹਾਂ, ਬਟ ਉਹ ਚੀਜ਼ ਪੋਸੀਬਲ ਹੀ ਨਹੀਂ ਹੈ ਨਾ। ਇੱਕ ਡੋਗ ਦੂਸਰੇ ਡੋਗ ਨੂੰ ਨਹੀਂ ਬਰਦਾਸ਼ਤ ਕਰਦਾ। ਦੇਖੋ ਪਤਾ ਕੀ ਗੱਲ ਹੈ, ਸਾਨੂੰ ਨਹੀਂ ਵੱਢ ਰਹੇ। ਮੈਂ ਤੁਹਾਡੇ ਸਾਹਮਣੇ ਡੋਗ ਨੂੰ ਫੜਿਆ, ਪੰਦਰਾਂ ਪੰਦਰਾਂ
ਨਹੀਂ। ਮੈਨੂੰ ਵੀ ਨਹੀਂ ਵੱਢਿਆ, ਦੱਸੋ,
ਅਨਨੋਨ ਏਰੀਆ 'ਚ ਆਏ ਆ,
ਪੰਦਰਾਂ ਬੰਦੇ ਆਏ ਐ,
ਮੈਨੂੰ ਨਹੀਂ ਵੱਢਿਆ।
ਅਨਨੋਨ ਏਰੀਆ 'ਚ ਆਏ, ਸਾਡੇ ਤਾਂ ਨਹੀਂ ਕਿਸੇ ਨੇ ਵੱਢਿਆ।
ਕਿਸੇ ਨੇ ਵੱਢਿਆ? ਪੰਦਰਾਂ ਬੰਦੇ, ਅਸੀਂ ਅਸੀਂ ਉਹਨੂੰ ਪਿਆਰ ਕਰ ਰਹੇ ਹਾਂ, ਖਵਾ ਰਹੇ ਹਾਂ।
ਆਂਟੀ, ਤੁਸੀਂ ਉੱਧਰ ਚੱਲ ਜਾਓ, ਉਹਨਾਂ ਨੂੰ ਹੈਗੀ ਬਿਮਾਰੀ ਉੱਧਰ ਕੁੱਤਿਆਂ ਨੂੰ।
ਜਿਹੜਾ ਬੰਦਾ ਡੰਡੇ ਮਾਰਦਾ ਨਾ, ਹਾਂ, ਜਿਹੜਾ ਬੰਦਾ
ਕੋਈ ਬਿਮਾਰੀ ਨਹੀਂ ਹੁੰਦੀ। ਨਹੀਂ,
ਆਪਾਂ ਫੋਨ ਕਰਾ ਕੇ ਕਿਹਾ ਕਿ ਇਹਨੂੰ ਲੈ ਜਾਓ ਇੱਥੋਂ।
ਨਹੀਂ, ਪਰ ਤੁਸੀਂ ਉਹਦਾ, ਮੇਰੀ ਗੱਲ ਸੁਣੋ, ਐਜ਼ ਅ ਹਿਊਮਨ,
ਆਪਾਂ ਉੱਧਰ ਕਿ ਲੈ ਜਾਓ।
ਲੈ ਜਾਓ brother, municipal corporation act ਦੇ ਜਿਹੜੇ ਰੂਲਸ ਨੇ, ਉਹਦੇ ਵਿੱਚ ਐਨੀਮਲਸ ਨੂੰ ਡਿਸਲੋਕੇਟ ਕਰਨਾ ਇਲੀਗਲ
ਐਜ਼ ਅ human action ਤੁਸੀਂ ਉਹਦਾ ਇਲਾਜ ਵੀ ਕਰਾ ਸਕਦੇ ਸੀ ਕੁੱਤੇ ਦਾ।
ਕੁਛ ਨਹੀਂ ਕਰਦੇ, ਮੇਰੀ ਗੱਲ ਸੁਣੋ।
ਹੈ। ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਵਿੱਚ ਐਨੀਮਲਸ ਨੂੰ ਡਿਸਲੋਕੇਟ ਕਰਨਾ
ਹਾਂ,
ਮੈਡਮ, ਉਹਨੂੰ ਪੈਨ ਕਾਗਜ਼ ਦਿਓ।
ਇਲੀਗਲ ਹੈ, ਤੁਸੀਂ ਕਿਸੇ ਨੂੰ ਨਹੀਂ ਚੁਕਾ ਸਕਦੇ।
ਇਲੀਗਲ ਹੈ।
That is illegal.
ਨਹੀਂ, ਬਟ ਜੇ ਕੁੱਤਾ ਤੁਹਾਨੂੰ ਬਿਮਾਰ ਦਿਖ ਰਿਹਾ, ਤੁਸੀਂ ਇਲਾਜ ਕਰਾਉਣ ਲਈ ਡਾਕਟਰਸ
ਇਨਸਾਨ ਬਚ ਨਹੀਂ ਰਹੇ।
ਬ੍ਰਦਰ, ਇਨਸਾਨ ਕਿਉਂ ਨਹੀਂ ਬਚ ਰਹੇ?
ਬੁਲਾ ਲਓ।
ਇਨਸਾਨ ਕਿਉਂ ਨਹੀਂ ਬਚ ਰਹੇ? ਕਿਹਨੇ ਕਿਹਾ ਇਨਸਾਨ ਨਹੀਂ ਬਚ ਰਹੇ?
ਮਨੀ ਜੀ, ਇਹਨਾਂ ਨੂੰ ਨਾ ਇੱਕ ਚੈਲੰਜ ਦੇ ਦਿਓ ਕਿ ਤੁਸੀਂ ਦੋ ਦਿਨ ਇੱਥੇ ਬੈਠ ਜਾਓ, ਤੁਹਾਨੂੰ ਕੋਈ ਪਾਣੀ ਨਹੀਂ ਦੇਗਾ, ਕੋਈ ਖਾਣਾ ਨਹੀਂ ਦੇਗਾ।
ਹਾਂ,
ਤੁਸੀਂ ਦੋ ਦਿਨ ਆਪਣਾ ਹਾਲ ਸਾਨੂੰ ਦੋ ਦਿਨ ਬਾਅਦ ਦੱਸ ਦਿਓ ਤੁਹਾਡੀ ਕੀ ਤੁਹਾਡੀ ਕੀ ਸਿਚੁਏਸ਼ਨ ਹੈ।
ਚੈਲੰਜ ਚੈਲੰਜ ਰੱਖ ਲੈਂਦੇ ਹਾਂ।
ਦੇਖੋ, ਭੁੱਖੇ ਵੀ ਨੇ, ਗਰਮੀ 'ਚ ਵੀ ਨੇ, ਉੱਤੋਂ ਲੋਕਾਂ ਦੇ ਡੰਡੇ ਖਾ ਰਹੇ ਹੈ।
ਇੱਕ ਦਿਨ ਨਹੀਂ, ਤੁਹਾਨੂੰ ਇੱਕ ਦਿਨ ਦਾ ਮੌਕਾ ਦਿੰਦੇ ਹਾਂ, ਇੱਥੇ ਬਾਹਰ ਬੈਠ ਜਾਓ। ਤੁਹਾਨੂੰ ਨਾ ਕੋਈ ਪਾਣੀ ਦੇਗਾ, ਤੁਹਾਨੂੰ ਸਿਰਫ ਸਾਰਾ ਦਿਨ ਗਾਲੀਆਂ ਮਿਲਣਗੀਆਂ, ਡੰਡੇ ਸੇ ਦੁਤਕਾਰ ਮਿਲੇਗਾ। ਤੁਸੀਂ ਉਸ ਤੋਂ ਬਾਅਦ ਆਪਣਾ ਹਾਲ ਸ਼ਾਮ ਨੂੰ ਦੱਸ ਦਿਓ ਕੀ ਹੋਏਗਾ। ਕਿਹੜੇ ਇਨਸਾਨ ਪਏ ਆ, ਬੋਲੋ ਕਿਹੜੇ
ਬਹੁਤ ਨਹੀਂ, ਜਾਓ ਸੜਕਾਂ ਤੇ।
ਇਨਸਾਨ ਤਾਂ ਕੰਮ ਕਰਕੇ ਕਮਾ ਸਕਦਾ ਜੀ,
ਇਨਸਾਨ ਤਾਂ ਫਿਰ ਵੀ ਕਮਾ ਕੇ ਖਾ ਲੇਗਾ,
ਕਿੱਥੇ ਕਮਾ ਰਹੇ
ਕੁੱਤਾ ਨਹੀਂ
ਇਹਨਾਂ ਨੂੰ ਕੌਣ
ਆ?
ਖਾ ਸਕਦਾ
ਦੇਗਾ?
ਇਨਸਾਨ ਕਿਉਂ ਨਹੀਂ ਕਮਾ ਰਿਹਾ?
ਇਨਸਾਨ ਤਾਂ
ਇਨਸਾਨ
ਇਨਸਾਨ।
ਸਾਡੇ ਉੱਤੇ ਡਿਪੈਂਡੈਂਟ ਨੇ ਨਾ।
ਬ੍ਰਦਰ, ਇਨਸਾਨ ਕੰਮ ਕਰਕੇ ਵੀ ਕਮਾ ਲੇਗਾ, ਇਨਸਾਨ ਲੰਗਰ ਵੀ ਖਾ ਲੇਗਾ।
ਔਰ ਜਿਹੜੇ ਭੀਖ ਮੰਗ ਰਹੇ ਨੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਲਓ, ਕੰਮ ਕਰਨਾ ਭੱਜ ਜਾਂਦੇ ਨੇ ਉਹ।
ਮੈਂ ਮੰਨਦਾ, ਬਟ ਮੇਰਾ ਵੀਰੇ ਇਦਾਂ ਵਾ ਨਾ, ਜਿੱਦਾਂ ਹੁਣ ਚਲੋ ਉਹ ਆਪਣਾ ਕੰਮ ਕਰ ਰਿਹਾ, ਜਿਹੜਾ ਉਹਨਾਂ ਦੇ ਹ- ਮਤਲਬ ਅਥਾਰਟੀ 'ਚ ਆਉਂਦਾ ਵਾ, ਜੇ ਉਹ ਜਾਨਵਰਾਂ ਦੀ ਮਤਲਬ ਆਪਾਂ ਸੇਵਾ ਕਰਦੇ ਆ ਤਾਂ ਵਧੀਆ ਗੱਲ ਹੀ ਆ। ਕਿ ਪ੍ਰੋਬਲਮ ਕੀ ਆ ਆਪਾਂ ਨੂੰ ਕਿ ਜ਼ਿਆਦਾ ਵੱਢਦੇ ਆ ਕੁੱਤੇ ਉਰੇ, ਕੀ ਆ?
ਅਕਸ਼ਤ ਵੀਰੇ ਇੱਕ ਵੈਕਸੀਨੇਟ ਕਰ ਰਹੇ ਨੇ, ਐਨਜੀਓ ਆਪਣਾ ਕੰਮ ਕਰ ਰਹੀ ਹੈ। ਗ- ਜੋ ਤੁਹਾਨੂੰ ਆਬਜੈਕਸ਼ਨ ਸੀਗੀ ਇਹਨਾਂ ਨੇ ਉਹ ਸੁਣੀਏ।
ਭਈਆ, ਅਗਰ ਕੁਝ ਕਰਨਾ ਨਹੀਂ ਨਾ ਤੇ ਕਰਨ ਤੋਂ ਰੋਕਣਾ ਵੀ ਨਹੀਂ ਚਾਹੀਦਾ।
ਆਂਟੀ, ਜੇ ਤੋਂ ਮੈਨੂੰ ਤੋਂ ਜ਼ਿਆਦਾ ਕੋਈ ਪਿਆਰ ਕਰਦਾ ਨਾ ਕੁੱਤਿਆਂ ਨੂੰ, ਮੈਂ ਦੋ ਦੋ ਕੁੱਤੇ ਰੱਖੇ ਆਪਣੇ ਕੋਲ।
ਬਸ ਤੁਹਾਡੇ ਤੋਂ ਤਾਂ ਮੈਨੂੰ ਲੱਗ ਵੀ ਨਹੀਂ ਰਿਹਾ।
ਡੰਡੇ ਮਾਰੇ ਯਾਰ, ਰਿਕਾਰਡਿੰਗ ਹੋਈ ਹੈ।
ਉਹ ਮੈਂ ਨਹੀਂ ਮਾਰੇ ਜੀ।
ਇੰਨੀ ਜ਼ਿਆਦਾ ਗਰਮੀ ਹੈ ਨਾ, ਇੰਨੀ ਗਰਮੀ 'ਚ ਮੈਂ ਉਹ ਇਨਸਾਨਾਂ ਨੂੰ ਕਹਿਣਾ ਚਾਹੂੰਗੀ ਜਿਹੜੇ ਬੋਲਦੇ ਨਾ ਡੌਗ ਬਾਈਟ ਕਰਦੇ ਆ, ਉਹਨਾਂ ਨੂੰ ਕਹੋ ਇੱਕ ਦਿਨ, ਸਿਰਫ ਇੱਕ ਦਿਨ ਭੁੱਖੇ ਪਿਆਸੇ ਇੱਕ ਦਿਨ ਰੋਡ ਤੇ ਨਿਕਾਲ ਕੇ ਆਪਣੀ ਵੀਡੀਓ ਬਣਾ ਕੇ ਭੇਜ ਦੇਣ ਕਿ ਅਸੀਂ ਅੱਜ ਕੁਛ ਨਹੀਂ ਖਾਇਆ, ਕੁਛ ਨਹੀਂ ਪੀਤਾ। ਉਹ ਜਿਹੜਾ ਬੰਦਾ ਕਹਿ ਦੇਗਾ ਨਾ ਕਿ ਹਾਂ ਡੌਗ ਗਲਤ ਹੈ ਜਾਂ ਸਹੀ ਹੈ, ਉਹਨੂੰ ਮੇਰੀ ਤਰਫ ਤੋਂ ਇਨਾਮ ਹੈ। ਉਨਕੋ ਇੰਨੀ ਗਰਮੀ 'ਚ ਰਹਿਣਾ ਮੈਂ।
ਤੁਸੀਂ Dogs Dogs ਨੂੰ ਫੀਡ ਕਰ ਰਹੇ ਹੋ, ਮੈਂ ਤਸਵੀਰਾਂ ਵੀ ਆਪਾਂ ਕੈਪਚਰ ਕੀਤੀਆਂ, ਤੇ ਕਿੰਨਾ ਕੁ ਇੱਕ ਡੌਗ ਲਵਰ ਨੂੰ, ਇੱਕ ਐਨਜੀਓ ਦੇ ਮੈਂਬਰ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
It's a ਹਿਊਜ it's a huge, ਮਤਲਬ ਮੈਂ ਤੁਸੀਂ ਇਹ ਲਓ ਕਿ ਇਹ ਰੋਜ਼ ਦੀ ਬੈਟਲ ਹੈ। ਤੁਸੀਂ ਇੱਕ ਬੰਦਾ ਦੇਖ ਰਹੇ ਹੋ, ਇੱਥੇ ਹਜ਼ਾਰਾਂ ਹਜ਼ਾਰਾਂ ਬੰਦੇ ਹੈ। ਇਨਫੈਕਟ ਹਰ ਸੁਸਾਇਟੀ 'ਚ ਹੁੰਦੇ ਆ, ਲਵਰ ਵੀ ਹੁੰਦੇ ਆ, ਹੇਟਰ ਵੀ ਹੁੰਦੇ ਆ, ਬਟ ਸਾਡੇ ਲਈ ਪ੍ਰੋਬਲਮ ਇਹ ਹੈ, ਅਸੀਂ ਖਾਣਾ ਵੀ ਖਵਾਉਣਾ ਹੈ, ਵੈਕਸੀਨੇਟ ਵੀ ਕਰਾਉਣਾ ਹੈ, ਸਟਰਲਾਈਜ਼ ਵੀ ਕਰਾਉਣਾ ਹੈ। ਜਿਨ੍ਹਾਂ ਨੂੰ ਕੋਈ ਲਾਅ ਨਹੀਂ ਪਤਾ, ਜਿਨ੍ਹਾਂ 'ਚ ਕੋਈ ਹਿਊਮੈਨਿਟੀ ਨਹੀਂ ਹੈ, ਬਸ ਉਹ ਸਿਰਫ ਬੋਲਣਾ ਜਾਣਦੇ ਆ ਕਿ ਇਹਨਾਂ ਨੂੰ ਖਾਣਾ ਨਹੀਂ ਪਾਓ, ਇਹ ਕੱਟਦੇ ਹੈ। ਇਹ ਸਾਰੇ ਲੋਕ ਬਾਹਰੋਂ ਆਏ ਹੈ, ਇਹ ਇੱਧਰ ਦੇ ਲੋਕ ਨਹੀਂ ਹੈ। ਮੈਨੂੰ ਲੱਗਦਾ ਹੈ ਪਹਿਲੀ ਵਾਰ ਇੱਥੇ ਬੱਚਿਆਂ ਨੂੰ ਮਿਲੇ ਹੋਣੇ ਆ। ਇਨਫੈਕਟ ਇੱਧਰ ਨਹੀਂ, ਬਾਕੀ ਏਰੀਆ 'ਚ ਵੀ ਵੈਕਸੀਨੇਟ ਕਰਕੇ ਆਏ ਆ, ਸਾਊਥ ਸਿਟੀ 'ਚ।
ਇਹ ਬ੍ਰਦਰ ਲੋਕਲ ਨੇ, ਦੇਖੋ, ਨਹੀਂ ਕਰਦੇ, ਇਹਨਾਂ ਦੀ ਰਿਕਾਰਡਿੰਗ।
ਮੈਂ ਇੱਥੇ ਹੇਅਰ ਕਟਿੰਗ ਵਾਸਤੇ ਆਉਣਾ ਵਾਂ ਹਮੇਸ਼ਾ, ਕਦੇ ਨਹੀਂ ਕੱਟਦੇ, ਇੱਦਾਂ ਖੜ ਰਿਹਾ ਵਾਂ ਅਤੇ ਇੱਦਾਂ ਕੋਈ ਕੱਟ ਨਹੀਂ ਰਹੇ। ਜੇ ਮਤਲਬ ਕੋਈ ਕੋਈ ਵੀ ਔਰਗਨਾਈਜੇਸ਼ਨ ਆ, ਜੇ ਉਹ ਮਤਲਬ ਕਿਸੇ ਵੀ ਐਨੀਮਲਸ ਦੀ ਕਰਦੇ ਆ ਤਾਂ ਆਪਾਂ ਨੂੰ ਸਹਿਯੋਗ ਹੀ ਕਰਨਾ ਚਾਹੀਦਾ, ਕਿਉਂਕਿ ਆਪਾਂ ਹਿਊਮਨਸ ਤਾਂ ਫਿਰ ਵੀ ਆਪਦੇ ਲਈ ਐਫਰਟਸ ਕਰ ਸਕਦੇ ਹਾਂ, ਬਟ ਐਨੀਮਲਸ ਲਈ ਤਾਂ ਇੱਦਾਂ ਹੀ ਆ ਵੀਰੇ। ਜਿਹੜੇ ਅਵਾਰਾ ਹੋ ਜਾਂਦੇ ਆ ਨਾ, ਉਹਨਾਂ ਦਾ ਤਾਂ ਵੈਸੇ ਕੋਈ ਵੀ ਧਿਆਨ, ਜਿੱਦਾਂ ਪੈਟ ਲਵਰ ਬੰਦੇ ਬਣਦੇ ਵੀ ਆ ਤਾਂ ਆਪਣੇ ਘਰ ਵਾਲਿਆਂ ਵਾਸਤੇ ਬਣਦਾ, ਸਟਰੀਟ ਸਟਰੀਟ Dogs ਨੂੰ ਕੋਈ ਨਹੀਂ ਪੁੱਛਦਾ ਹੈਗਾ, ਚਾਹੇ ਆਪਾਂ ਕਹੀਏ ਗਰਮੀ 'ਚ ਕੋਈ ਵੀ ਜਾਨਵਰ ਆ ਵੀਰੇ, ਇਕੱਲੇ Dogs ਦੀ ਨਹੀਂ ਮੈਂ ਗੱਲ ਕਰਦਾ। ਤੇ ਪਾਣੀ ਪਾਉਣਾ ਤੇ ਇਦਾਂ ਹੀ ਹਾਰਸ ਦਾ ਜਾਂ Dogs ਦਾ, ਸਾਰਿਆਂ ਦੀ ਮਤਲਬ ਉਹਨਾਂ ਨੇ ਅਗਰੈਸ਼ਨ 'ਚ ਆਉਣਾ ਹੀ ਆ ਜਦੋਂ ਉਹਨਾਂ ਦੀ ਕੇਅਰ ਨਹੀਂ ਹੋਣੀ ਹੈਗੀ। ਤਾਂ ਉਹ ਜੇ ਡਰ ਕੇ ਵੱਢੂਗਾ ਕੁੱਤਾ ਇੱਥੇ, ਉੱਦਾਂ ਕੋਈ ਕੁੱਤਾ ਨਹੀਂ ਵੱਢਦਾ। ਸਾਡੇ ਇਹ ਵਾਲੀ ਪਿੰਡ ਤੋਂ ਮੈਂ ਇੱਥੇ ਬਿਲਕੁਲ ਅੱਧਾ ਕਿਲੋਮੀਟਰ ਤੇ ਮੇਰਾ ਘਰ ਆ, ਤੇ ਮਤਲਬ ਕੋਈ ਡੌਗ ਇੱਥੇ ਵੱਢਦਾ ਨਹੀਂ, ਕੋਈ ਇੱਦਾਂ ਨਹੀਂ ਕਿ ਕੋਈ ਕਹਿ ਦਈਏ ਹਲਕਿਆ, ਇੱਥੇ ਹੀ ਰਹਿੰਦੇ ਆ ਅਸੀਂ। ਤੇ ਹੁਣ ਉੱਦਾਂ ਜੇ ਆਪਾਂ ਕਿਸੇ 'ਚ ਲੱਤਾਂ ਅੜ ਅੜਕਾਉਣੀਆਂ ਨੇ ਕਿਸੇ ਆਰਗੇਨਾਈਜੇਸ਼ਨ ਦੇ ਕੰਮ 'ਚ, ਤਾਂ ਉਹ ਤਾਂ ਗਲਤ ਗੱਲ ਆ। ਮੈਂ ਵੀ ਉਹ ਵੀਰਾ ਜਿੱਦਾਂ ਕਹਿੰਦਾ ਮੈਂ ਲੋਕਲ ਹੀ ਆ।
ਮੈਂ ਲਾਸਟ ਚੀਜ਼ ਕਹਿ ਕੇ ਤੁਹਾਨੂੰ ਮੈਂ ਖਤਮ ਕਰ ਰਿਹਾ। ਲੋਕ ਦੇਖੋ ਕਿੰਨੇ ਕਿੱਥੇ ਮਤਲਬ ਉਹ ਨੇ, ਲੋਕਾਂ ਕਰਕੇ ਹੀ ਵੈਕਸੀਨੇਸ਼ਨ ਲਗਾ ਰਹੇ ਆ। ਮੈਨੂੰ ਕੋਈ ਨਹੀਂ, ਮੈਂ ਨਹੀਂ ਲਗਾਉਂਦਾ। ਡੋਗ ਕੱਲ ਨੂੰ ਵੱਢੇਗਾ ਬਾਈ ਚਾਂਸ, ਗਰਮੀ ਹੈ, ਗਰਮੀਆਂ 'ਚ ਜ਼ਿਆਦਾਤਰ ਰੇਬੀਜ਼ ਦੇ ਕੇਸ ਆਉਂਦੇ ਆ, ਵੱਢ ਲੇਗਾ। ਇਹ ਕਹਿੰਦਾ ਮੈਨੂੰ ਵੱਢਿਆ ਹਨਾ, ਇੱਕ ਬੰਦਾ ਆ ਕੇ ਕਹਿ ਰਿਹਾ, ਚਲੋ ਮੈਂ ਨਹੀਂ ਵੈਕਸੀਨੇਸ਼ਨ ਲਗਾਉਂਦਾ, ਫਿਰ ਵੱਢੇਗਾ, ਫਿਰ ਤਾਂ ਤੈਨੂੰ ਜ਼ਿਆਦਾ ਖਤਰਾ ਹੈ। ਪਰ ਬੰਦੇ ਦੀ ਸਮਝ ਹੀ ਨਹੀਂ ਕੰਮ ਕਰ ਰਹੀ। ਤੁਸੀਂ ਇੱਥੋਂ ਸੋਚ ਸਕਦੇ ਹੋ ਬੰਦੇ ਦੀ ਮਾਨਸਿਕ ਬੁੱਧੀ ਕਿੱਦਾਂ ਦੀ ਹੈ, ਵੀ ਬੰਦੇ ਦੀ ਸੋਚ ਕਿੱਦਾਂ ਦੀ ਹੈ।
ਇਹ ਸਾਡਾ ਸਾਡਾ ਅੱਜ ਫਸਟ ਡੇ ਹੈ ਤੇ ਆਪਾਂ, ਹਾਂਜੀ, ਅੱਜ ਇਹ ਫਸਟ ਡੇ ਹੈ ਸਾਡਾ।
ਸਾਹਮਣਾ ਕਰਨਾ।
ਹੁਣ ਆਪਾਂ ਪੂਰੇ Ludhiana 'ਚ ਹੀ ਪੂਰੇ Ludhiana 'ਚ ਇਸ ਵੈਕਸੀਨੇਸ਼ਨ ਡਰਾਈਵ ਨੂੰ ਕਰਾਂਗੇ, ਹਰ ਏਰੀਆ ਜਾ ਜਾ ਕੇ। ਤੇ ਮੇਰਾ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸਾਡੇ ਨਾਲ ਆਓ ਤੇ ਸਾਡੇ ਸਾਡੇ ਪੇਜਿਸ ਨੇ, ਹੈਲਪ ਫॉर ਐਨੀਮਲਸ the Instagram page ਹੈ, ਫ੍ਰੀ ਆਫ ਕਾਸਟ ਆਪਣੀ ਜੇਬ ਤੋਂ ਵੈਕਸੀਨੇਸ਼ਨ ਸਪਾਂਸਰ ਕਰਕੇ ਸਪਾਂਸਰ ਕਰਕੇ ਜਾਵਾਂਗੇ। ਪਲੀਜ਼ ਕੁੱਤਿਆਂ ਤੋਂ ਡਰੋ ਨਾ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਨੂੰ ਖਾਣਾ ਪਾਓ। ਉਹ ਤੁਹਾਡੇ ਪਿਆਰ ਦੇ ਭੁੱਖੇ ਨੇ। ਤੁਸੀਂ ਜਿੰਨਾ ਪਿਆਰ ਕਰੋਗੇ, ਓਨਾ ਤੁਹਾਨੂੰ ਉਹ ਪਿਆਰ ਦੇਣਗੇ। Thank you.
ਸੋ ਇਹ ਸੀਗੇ ਤਮਾਮ ਗੱਲਾਂ। ਅੱਜ ਇੱਕ ਵੈਕਸੀਨੇਸ਼ਨ ਡਰਾਈਵ ਚਲਾਈ ਗਈ ਸੀ ਹੈਲਪ ਫॉर ਐਨੀਮਲ ਤੇ ਬੇਜ਼ੁਬਾਨ ਐਨਜੀਓ ਦੇ ਵੱਲੋਂ, ਤੇ ਵੈਕਸੀਨੇਸ਼ਨ ਡਰਾਈਵ ਦੌਰਾਨ ਇੱਕ ਸ਼ਖਸ ਦੇ ਵੱਲੋਂ ਆਪਣੇ ਆਬਜੈਕਸ਼ਨ ਕੀਤੇ ਗਏ। ਤੇ ਤੁਸੀਂ ਸਾਰੀਆਂ ਤਮਾਮ ਗੱਲਾਂ ਸੁਣੀਆਂ, ਤੇ ਤੁਹਾਡੇ ਆਪਣੇ ਕੀ ਵਿਚਾਰ ਹੈ ਇਸ ਵੀਡੀਓ ਨੂੰ ਲੈ ਕੇ, ਸਾਨੂੰ ਕਮੈਂਟ ਸੈਕਸ਼ਨਾਂ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ ਅਮਿਤ।